ਸਿੱਖ ਕੇਵਲ ਸ਼ਬਦ ਗੁਰੂ ਦਾ ਪੁਜਾਰੀ ਹੈ। ਸਿੱਖ ਦੂਜਾ ਜਿਹਨੂੰ ਮਰਜ਼ੀ ਮੰਨੇ, ਉਹਦਾ ਆਪਣਾ ਕੋਈ ਵੀ ਮਤ ਹੋ ਸਕਦਾ ਹੈ। ਆਖਣ ਲੱਗਿਆ ਸਿੱਖ ਭੂਤ ਪ੍ਰੇਤ। ਹੁਣ ਕਈ ਕਹਿਣਗੇ ਜੀ ਭੂਤ ਪ੍ਰੇਤ ਹੁੰਦੇ ਨੇ, ਕਈ ਕਹਿਣਗੇ ਨਹੀਂ ਹੁੰਦੇ। ਹੁਣ ਕਈ ਬੰਦੇ ਗੁਰਬਾਣੀ ਵਿੱਚ ਉਦਾਹਰਨ ਦੇਣਗੇ ਵੀ ਮਹਾਰਾਜ ਨੇ ਕਿਹਾ ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ, ਇਹ ਭੂਤ ਹੁੰਦੇ ਨੇ ਜੀ। ਅੱਧੀ ਉਦਾਹਰਨ ਦਿੰਦੇ ਅਸੀਂ ਬਾਣੀ ਤੋਂ। ਬਾਣੀ 'ਚ ਪੁੱਛੀਏ ਗੁਰੂ ਮਹਾਰਾਜ ਨੂੰ ਭੂਤ ਹੈ ਕੀ ਨੇ? ਕਬੀਰ ਜਾ ਕਰ ਸਾਧ ਨਾ ਸੇਵੀਐ, ਹਰ ਕੀ ਸੇਵਾ ਨਾਹੀ, ਤੇ ਘਰ ਮਰਹਟ ਸਾਰਖੇ ਭੂਤ ਬਸੈ ਤਿਨ ਮਾਹੀ। ਜਿਸ ਘਰ ਦੇ ਅੰਦਰ ਰੱਬ ਜੀ ਦੀ ਪੂਜਾ ਨਹੀਂ ਹੁੰਦੀ, ਵੱਡਿਆਂ ਦਾ ਸਤਿਕਾਰ ਆਦਰ ਨਹੀਂ ਹੈ, ਉਹ ਘਰ ਵਿੱਚ ਵਸਣ ਵਾਲੇ ਪ੍ਰੇਤ ਨੇ। ਕਲ ਮਹਿ ਪ੍ਰੇਤ ਜਿਨੀ ਨਾਮ ਨਾ ਪਛਾਤਾ, ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਮ ਨਾਲ ਸਾਂਝ ਨਹੀਂ ਪਾਈ, ਉਹ ਕਲਯੁਗ ਦੇ ਅੰਦਰ ਪ੍ਰੇਤ ਨੇ, ਜਿਨ੍ਹਾਂ ਨੂੰ ਗੁਰੂ ਪਾਤਸ਼ਾਹ ਨੇ ਆਖਿਆ ਸੀ ਕੱਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ। ਕਹਿੰਦੇ ਕਲਯੁਗ ਵਿੱਚ ਜਿੰਨ ਪੈਦਾ ਹੋ ਰਹੇ ਨੇ। ਆਖਣ ਲੱਗੇ ਧੀ ਵੀ ਜਿੰਨ ਪੈਦਾ ਹੋ ਰਹੀ ਹੈ, ਪੁੱਤ ਵੀ ਜਿੰਨ ਪੈਦਾ ਹੋ ਰਹੇ। ਲੋਕ ਪੁੱਛ ਰਹੇ ਨੇ ਜੀ ਜਿੰਨ ਕਿਵੇਂ ਦੇ ਹੁੰਦੇ ਆ, ਪ੍ਰੇਤ ਕਿਵੇਂ ਦੇ ਹੁੰਦੇ ਆ ਜੀ? ਵੀਡੀਓ ਬਣ ਗਈਆਂ, ਫਿਲਮਾਂ ਬਣ ਗਈਆਂ, ਫੋਟੋਆਂ ਬਣ ਕੇ ਆ ਗਈਆਂ ਵੀ ਵੱਡੇ ਵੱਡੇ ਦੰਦ ਹੁੰਦੇ ਨੇ, ਬਾਲ ਖਿਲਰੇ ਹੁੰਦੇ ਨੇ। ਤੁਸੀਂ ਪ੍ਰੇਤ ਵੇਖਣਾ ਚਾਹੁੰਦੇ ਹੋ? ਤੁਹਾਡੇ ਸਮਾਜ ਵਿੱਚ ਬੜੇ ਮਿਲ ਜਾਣਗੇ ਜਿਹੜੇ ਆਪਣੇ ਸਕੇ ਬਾਪ ਦੀ ਦਾੜ੍ਹੀ ਪੁੱਟਦੇ ਨੇ, ਉਹ ਪ੍ਰੇਤ ਵੇਖੋ ਕਿੰਨੇ ਤੁਰੇ ਫਿਰਦੇ ਨੇ। ਸਕੀ ਮਾਂ ਨੂੰ ਰੋਟੀ ਨਹੀਂ ਦਿੰਦੇ, ਗੁੱਤ ਤੋਂ ਫੜ ਕੇ ਘੜੀਸਦੇ ਨੇ, ਕਿੰਨੇ ਪ੍ਰੇਤ ਤੁਰੇ ਫਿਰਦੇ ਨੇ। ਕਿੰਨੇ ਪ੍ਰੇਤ ਨੇ ਜਿਹੜੇ ਐਸੇ ਲੋਕਾਂ ਦੇ ਪੁੱਤ ਨਸ਼ੇ ਉੱਤੇ ਲਾ ਕੇ ਉਜਾੜਨਾ ਚਾਹੁੰਦੇ ਨੇ ਤੇ ਆਪਣੇ ਮਹਿਲ ਉਸਾਰਨਾ ਚਾਹੁੰਦੇ ਨੇ, ਕਿੰਨੇ ਪ੍ਰੇਤ ਤੁਰੇ ਫਿਰਦੇ ਨੇ। ਪ੍ਰੇਤ ਤਾਂ ਉਹੀ ਹੈ ਜਿਹਨਾਂ ਨੂੰ ਰੱਬ ਵਿਸਰ ਗਿਆ। ਪਾਤਸ਼ਾਹ ਕਹਿੰਦੇ ਸਿੱਖ ਨਹੀਂ ਮੰਨਦਾ ਪ੍ਰੇਤਾਂ ਭੂਤਾਂ ਨੂੰ। ਇਹਦੇ ਮੁਤਾਬਕ, ਗੁਰੂ ਪਾਤਸ਼ਾਹ ਮੁਤਾਬਕ ਭੂਤ ਕੀ ਹੈ? ਭੂਤ ਦਾ ਭਾਵ ਗੁਜ਼ਰ ਚੁੱਕਿਆ, ਪਰੇਤ ਪਾਰੇਤ ਗੁਜ਼ਰ ਚੁੱਕਿਆ, ਖਤਮ ਹੋ ਗਿਆ, ਉਹਦੇ ਪਿੱਛੇ ਕੀ ਰਹਿ ਗਿਆ? ਸਾਰੇ ਪਿੱਛੇ ਜਿਹੜੀ ਤਾਕਤ ਖੜੋਤੀ ਹੋਈ ਹੈ ਉਹ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਆਖਦੇ ਨੇ ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹਿਨ ਕੋਏ। ਕਰਨ ਵਾਲਾ ਇੱਕ ਰੱਬ ਹੈ, ਦੂਜਾ ਕੋਈ ਕਹਿੰਦਾ ਕੁਝ ਕਰ ਹੀ ਨਹੀਂ ਸਕਦਾ। ਜਿਹੜਾ ਮਨੁੱਖ ਜਿਉਂਦੇ ਜੀ ਕੁਝ ਨਹੀਂ ਕਰ ਸਕਿਆ, ਉਹ ਮਰ ਕੇ ਕੀ ਕਰੇਗਾ?